ਕਿ ਇਸ ਵਾਰੀ ਕੁਦਰਤੀ ਮਾਰ ਹੈ ਜਿਹੜੀ ਉਹ ਪੰਜਾਬ ਦੇ ਉੱਪਰ ਔਰ ਬਾਕੀ ਜੋ ਨਾਰਥਰਨ ਸਟੇਟਸ ਨੇ ਉਹਨਾਂ ਦੇ ਉੱਪਰ ਵੀ ਕਾਫੀ ਪਈ ਹੈ ਪੰਜਾਬ ਦੇ ਵਿੱਚ ਵੀ ਹੁਣ ਤੱਕ ਦੀਆਂ ਸਭ ਤੋਂ ਵੱਧ بارشਾਂ ਨੇ ਜਿਹੜੀਆਂ ਉਹ ਪਈਆਂ ਨੇ ਔਰ ਉਸ ਤੋਂ ਵੀ ਵੱਡੀ ਹਾਲਾਤ ਗੰਭੀਰ ਬਣ ਗਏ ਕਿਉਂਕਿ ਜੋ ਪਹਾੜੀ ਇਲਾਕੇ ਜਿ ਹਿਮਾਚਲ ਵਗੈਰਾ ਦੇ ਵਿੱਚੋਂ ਜੋ ਪਾਣੀ ਆ ਰਿਹਾ ਜੋ ਤੇ ਫਲੈਸ਼ ਫਲਡ ਜ਼ੋਰ ਆਏ ਨੇ ਬੱਦਲ ਫਟ ਰਹੇ ਨੇ ਉਹਦੀ ਵਜੇ ਕਰਕੇ ਪੰਜਾਬ ਦੇ ਤਕਰੀਬਨ 8-9 ਜ਼ਿਲ੍ਹੇ ਨੇ ਜਿਹੜੇ ਕਾਫੀ ਪ੍ਰਭਾਵਿਤ ਹੋਏ ਨੇ ਤੱਕੇ ਸਾਰੇ ਨੇ ਇੱਕ ਆਪ ਦੀ ਨੈਤਿਕ ਤੌਰ ਦੇ ਉੱਪਰ ਜ਼ਿੰਮੇਵਾਰੀ ਸਮਝਦੇ ਹੋਏ ਇਹ ਅੱਜ ਕੰਮ ਸਿਰੇ ਚੜੇ ਜਾ ਰਹੇ 11 ਟਰੱਕ ਸਮੱਗਰੀ ਦੇ ਜਿਹਦੇ ਵਿੱਚ ਲੋਕਾਂ ਦੇ ਲਈ ਰਾਸ਼ਨ ਪਾਣੀ ਔਰ ਪਸ਼ੂਆਂ ਦੇ ਲਈ ਚਾਰਾ ਇਹ ਤਿੰਨ ਚੀਜ਼ਾਂ ਦੀ ਹੀ ਮੇਨ ਡਿਮਾਂਡ ਹੈ ਜਿਹੜੀ ਉਹਨਾਂ ਏਰੀਆਜ਼ ਦੇ ਵਿੱਚ ਆ ਰਹੀ ਸੀਗੀ ਤੇ ਇਹਦੇ 11 ਟਰੱਕ ਨੇ ਜਿਹੜੇ ਉਹ ਅੱਜ ਸਨਾਮ ਦੀ ਸ਼੍ਰੀ ਉਗਰ ਸਿੰਘ ਜੀ ਦੀ ਪਵਿੱਤਰ ਧਰਤੀ ਤੋਂ ਉਹਨਾਂ ਇਲਾਕਿਆਂ ਦੇ ਵਿੱਚ ਭੇਜ ਰਹੇ ਹਾਂ ਜਦੋਂ ਸਾਰਾ ਕਿਉਂਕਿ ਸਾਡੀ ਕੱਲ ਮੀਟਿੰਗ ਵੀ ਸੀਗੀ ਸੀਐਮ ਸਾਹਿਬ ਨੇ ਮੀਟਿੰਗ ਲਈ ਸੀਗੀ ਤੇ ਵੈਸੇ ਮੈਂ ਸਰਕਾਰ ਵਾਲੇ ਪਾਸਿਓਂ ਵੀ ਔਰ ਆਰਗੇਨਾਈਜੇਸ਼ਨ ਵਾਲੇ ਪਾਸਿਓਂ ਵੀ ਜਦੋਂ ਪਤਾ ਕੀਤਾ ਤੇ ਤਕਰੀਬਨ 6 ਏਰੀਆਜ਼ ਨੇ ਜਿਹੜੇ ਮੈਨੂੰ ਲੱਗਿਆ ਕਿ ਜਿੱਥੇ ਸਭ ਤੋਂ ਵੱਧ ਇਸ ਸਮੇਂ ਰਾਸ਼ਨ ਦੀਆਂ ਚਾਰੇ ਦੀ ਲੋੜ ਹੈ ਜਿਹਦੇ ਵਿੱਚ ਡੇਰਾ ਬਾਬਾ ਨਾਨਕ ਅਜਨਾਲਾ ਰਾਜਾਸਾਨਸੀ ਫਾਜ਼ਲ ਕਾ ਔਰ ਭੋਵਾ ਔਰ ਪੱਟੀ ਇਹਨਾਂ 6 ਲੱਖਾਂ ਦੇ ਵਿੱਚ ਇਹ ਗੱਡੀਆਂ ਨੇ ਜਿਹੜੀਆਂ ਇਹ ਜਾ ਰਹੀਆਂ ਨੇ ਔਰ ਇਸ ਤੋਂ ਇਲਾਵਾ ਇਸ ਤਰ੍ਹਾਂ ਕਿ ਬਹੁਤ ਇਲਾਕਿਆਂ ਦਾ ਪਾਣੀ ਹਜੇ ਖੜਾ ਹੀ ਹੈ ਸੋ ਐਕਚੁਅਲ ਨੁਕਸਾਨ ਤਾਂ ਇਸ ਪੋਜੀਸ਼ਨ ਤੇ ਦਾਦਾ ਅਨੁਮਾਨ ਲਗਾਉਣਾ ਮੈਂ ਸਮਝਦਾ ਕਿ ਨਹੀਂ ਲੱਗ ਸਕਦਾ ਹੈਗਾ ਪਰ ਇੱਕ ਚੀਜ਼ ਦਾ ਜ਼ਰੂਰ ਵਾਦਾ ਕਰਦੇ ਆਂ ਸਰਕਾਰ ਵੱਲੋਂ ਕਿ ਸਰਕਾਰ ਪਹਿਲੇ ਦਿਨ ਤੋਂ ਵੰਪਾਰ ਹੋ ਕੇ ਇਸ ਨਾਲ ਰելիਫ ਕਾਰਜਾਂ ਦੇ ਵਿੱਚ ਲੱਗੀ ਹੋਈ ਹੈ ਔਰ ਸਭ ਤੋਂ ਵੱਡੀ ਦੇਖੋ ਹਜੇ ਸਮੇਂ ਦੇ ਵਿੱਚ ਕੋਸ਼ਿਸ਼ ਹੁੰਦੀ ਹੈ ਕਿ ਇਨਸਾਨੀ ਜਾਨ ਬਚਾਈ ਜਾਵੇ ਡੰਗਰਾ ਪਸ਼ੂ ਦੀ ਜਾਨ ਬਚਾਈ ਜਾਵੇ ਸੋ ਹਜੇ ਤਾਂ ਰੈਸਕਿਊ ਆਪਰੇਸ਼ਨ ਚੱਲ ਰਿਹਾ ਹੈ ਇਹਦੇ ਨਾਲ ਨਾਲ ਮੈਂ ਕੇਂਦਰ ਸਰਕਾਰ ਨੂੰ ਵੀ ਬੇਨਤੀ ਕਰੂੰਗਾ ਕਿ ਕੇਂਦਰ ਸਰਕਾਰ ਕਿਉਂਕਿ ਫਸਲਾਂ ਦਾ ਬਹੁਤ ਨੁਕਸਾਨ ਹੋਇਆ ਹੈ ਕੇਂਦਰ ਸਰਕਾਰ ਨਿਗੂਣਾ ਜ ਮੈਂ 600 ਰੁਪਏ ਜਿਹੜਾ ਉਹ ਪਰ ਇਕਰ ਦਿੰਦੀ ਹੈ ਕੇਂਦਰ ਸਰਕਾਰ ਨੂੰ ਵੀ ਬੇਨਤੀ ਕਰਦੇ ਆ ਕਿ ਉਹ ਵੀ ਵਧਾਓ ਲੱਖਾਂ ਇਕਰ ਦਾ ਨੁਕਸਾਨ ਹੈ ਜਿਹੜਾ ਉਹ ਹੋਇਆ ਹੈ ਸੋ ਉਹਨਾਂ ਨੂੰ ਵੀ ਅਪੀਲ ਕਰਦਿਆਂ ਸੰਗਰੂਰ ਪਟਿਆਲਾ ਘੱਗਰ ਦਾ ਇਲਾਕਾ ਜਿਹੜਾ ਉਹ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਬਚਿਆ ਪਰ ਅਲਰਟ ਰਹਿਣ ਦੀ ਜ਼ਰੂਰਤ ਹੈ ਸੋ ਸਰਕਾਰ ਦੀ ਨਿਗਾਹ ਬਣੀ ਹੋਈ ਹੈ ਮੈਂ ਸਮਝਦਾ ਕਿ ਪ੍ਰਮਾਤਮਾ ਸੁੱਖ ਰੱਖ ਕੇ ਬਚੇ ਠੀ ਰਹੇਗੀ ਸੋ ਇਨਸਾਨੀਅਤ ਦੇ ਤੌਰ ਤੇ ਫਰਜ਼ ਬਣਦਾ ਹੈ ਉਹ ਉੱਤਰ ਕੇ ਗਰਾਊਂਡ ਦੇ ਉੱਪਰ ਕਰੋ ਸੋ ਵਿਰੋਧੀਆਂ ਦਾ ਨੂੰ ਨਹੀਂ ਹੀ ਬੇਨਤੀ ਕਰੂਗਾ ਪਰ ਜੇ ਕਿਸੇ ਨੇ ਰਾਜਨੀਤੀ ਕਰਨੀ ਹੈ ਭਾਈ ਆਪਾਂ ਰੋਕ ਵੀ ਨਹੀਂ ਸਕਦੇ ਉਹ ਕਰ ਲੈਣਾ ਆਪਾਂ ਤਾਂ ਸਿਰਫ ਔਰ ਸਿਰਫ ਇਸ ਸਮੇਂ ਇਨਸਾਨੀਅਤ ਦੀ ਡਿਊਟੀ ਨੂੰ ਆਉਂਦਾ ਆਪਣਾ ਸਾਰਾ ਨਾ ਪਾਉਂਦੇ ਪਹਿਲਾਂ ਤੇ ਪੰਜਾਬ ਨੂੰ ਉਦੋਂ ਕੇਂਦਰ ਨੇ ਵੀ ਹਰਿਆਣੇ ਨੇ ਵੀ ਬਹੁਤ ਭੰਡਿਆ ਬਹੁਤ ਮਿੰਨਣ ਦੀ ਕੋਸ਼ਿਸ਼ ਕੀਤੀ ਆਹੀ ਤਾਂ ਸੀਐਮ ਸਾਹਿਬ ਦੀ ਸਰਕਾਰ ਵੀ ਤੇ ਅਸੀਂ ਲੋਕ ਸਾਰੇ ਕਹਿ ਰਹੇ ਸੀਗੇ ਕਿ ਜਦੋਂ ਇੱਥੇ ਪਾਣੀ ਚਾਹੀਦਾ ਉਦੋਂ ਕਹਿੰਦੇ ਸਾਨੂੰ ਦੇ ਦਿਓ ਤੇ ਹੁਣ ਜਦੋਂ ਪਾਣੀ ਹੋ ਗਿਆ ਸੀਐਮ ਸਾਹਿਬ ਨੇ ਚਿੱਠੀ ਲਿਖੀ ਤੇ ਹੁਣ ਕਹਿੰਦੇ ਸਾਨੂੰ ਪਾਣੀ ਚਾਹੀਦਾ ਨਹੀਂ ਹੈ ਕਿ ਜਿਹੜਾ ਸਾਡਾ ਕੋਟਾ ਬਣਦਾ ਉਹ ਵੀ ਕੀ ਜੇ ਤਾਂ ਜਦੋਂ ਮਾਰ ਪੈਣੀ ਹੈ ਉਦੋਂ ਮਾਰ ਕੱਲਾ ਪੰਜਾਬ ਚੱਲੇ ਤੇ ਜਦੋਂ ਲੋੜ ਹੈ ਉਦੋਂ ਆਪਦੇ ਲੋਕਾਂ ਨੂੰ ਤੇ ਆਪਦੀਆਂ ਫਸਲਾਂ ਨੂੰ ਪਿਆਸਾ ਮਾਰ ਕੇ ਹਰਿਆਣੇ ਨੂੰ ਪਾਣੀ ਦਈਏ ਇਹ ਕਿੱਥੋਂ ਦੀ ਵਾਜੂਬ ਗੱਲ ਹੈ ਜੀ ਕਿੱਥੋਂ ਦੀ ਇਨਸਾਨੀਅਤ ਹੈ ਸੋ ਇਸ ਕਰਕੇ ਇਹ ਚਿੱਠੀ ਲਿਖਣ ਦਾ ਹੀ ਸਾਡਾ ਮਕਸਦ ਇਹ ਹੀ ਸੀਗਾ ਕਿ ਭਾਈ ਤੁਸੀਂ ਬਹੁਤ ਪਾਣੀ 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 ਕਰਦੇ ਸੀਗੇ ਹੁਣ ਲੈ ਲਓ ਭਰਾ ਜੇ ਵਿਰਤਕ ਪਈ ਹੈ ਤੇ ਸੁਭਾਉ ਨਾ ਤੇ ਉਹਦੇ ਵੇਲੇ ਪਿੱਛੇ हट ਗਏ ਸੋ ਇਸ ਕਰਕੇ ਇਹਦੇ ਨਾਲ ਬੀਜੇਪੀ ਦਾ ਵੀ ਕੇਂਦਰ ਸਰਕਾਰ ਦਾ ਵੀ ਹਰਿਆਣਾ ਸਰਕਾਰ ਦਾ ਵੀ ਚਿਹਰੇ ਜਿਹੜਾ ਉਹ ਨੰਗਾ ਹੋ ਗਏ ਖਾਸ ਤੌਰ ਤੇ ਚਿਹਰਾ ਨੰਗਾ ਹੋ ਗਿਆ বিজেপি ਦੇ ਉਹਨਾਂ ਲੀਡਰਾਂ ਦਾ ਪੰਜਾਬ ਵਾਲਿਆਂ ਦਾ ਜਿਹੜੇ ਉਦੋਂ ਤਾਂ ਉਧਰ ਨਹੀਂ ਬੋਲੀ ਬੋਰ ਦੇ ਸੀਗੇ ਤੇ ਹੁਣ ਉਹ ਵੀ ਚੁੱਪ ਕਰ ਗਏ ਵਧੀਆ ਪ੍ਰਾਲਾ ਜੀ ਜਿਵੇਂ ਕਿ ਸਾਰਾ ਆਪਾਂ న్యూਸ ਦੇ ਵਿੱਚ ਦੇਖਦਾ ਨਹੀਂ ਬਹੁਤ ਬੁਰਾ ਹਾਲ ਹੈ ਕਰਨ ਦਾ ਨਟੜ ਇਧਰ ਤਾਰਿਆ ਕਈ ਡਿਸਟ੍ਰਿਕਟ ਹੜਪੀੜ ਦੇ ਬੰਦੇ ਰੋਟੀ ਦਾ ਵੀ ਮਰ ਕੇ ਲੈਣ ਦਾ ਇਂਤਜ਼ਾਮ ਨਹੀਂ ਕੋਈ ਕੋਈ ਡੰਗਰ ਪਸ਼ੂ ਹੋਰ ਇਹ ਸਾਰਾ ਇਹਦਾ ਇੱਕੋ ਸਮਗਰੀ ਜਾ ਰਹੀ ਹੈ ਆਪਣੇ ਆਮ ਆਦਮੀ ਪਾਰਟੀ ਦੇ ਆਮਰ ਉੜਾਈ ਦੇ ਬਾਹੀ ਦੇ ਵਿੱਚ 11 ਟਰੱਕ ਘਰਵਾਨਾ ਹੋ ਰਹੇ ਨੇ ਇਹਦੇ ਨਾਲ ਕਿਸੇ ਨਾ ਕੁਝ ਰਾਹਤ ਮਿਲੂਗੀ ਜਿਹੜੇ ਸਾਡੇ ਵੀਰਪੁਰਾ ਹਰ ਪੇੜ ਤੇ ਨੇ ਮੈਂ ਇਹਨੂੰ ਬਹੁਤ ਵਧੀਆ ਉਪਰਾਲਾ ਮੰਨਦਾ ਹਾਂ ਇਹ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਹੈ ਜੀ ਕਿਉਂਕਿ ਜਿਹੜੀ ਹੜਾਂ ਦੀ ਪੁਜੀਸ਼ਨ ਹੈ ਬਹੁਤ ਜ਼ਿਆਦਾ ਤੱਤ ਤੱਤ ਜ਼ਿਲ੍ਹਿਆਂ ਦੇ ਵਿੱਚ ਬਹੁਤ ਜ਼ਿਆਦਾ ਖਰਾਬ ਹੈ ਸਰਕਾਰ ਨੇ ਜਿਹੜਾ ਉਪਰਾਲਾ ਕੀਤਾ ਇਹਨੂੰ ਬਹੁਤ ਵਧੀਆ ਸਮਾਜ ਸੇਵੀ ਸੰਸਥਾਵਾਂ ਵੱਲੋਂ ਜਿਹੜਾ ਇਹੋ ਜਿਹੇ ਸਮਾਪ ਉਪਰਾਲੇ ਕਰਨੇ ਚਾਹੀਦੇ ਨੇ ਤਾਂ ਕਿ ਉਹਨਾਂ ਦੀ jeda koi nuksan hua us pe bhai